ਆ ਲਓ ਜੀ, ਆਮ ਆਦਮੀ ਪਾਰਟੀ ਨੂੰ ਛੱਡ ਕੇ ਨਵੀਆਂ ਪਾਰਟੀਆਂ ਵੱਲ ਚੱਲ ਪਏ ਲੋਕ। ਕੀ ਗੱਲ ਹੋ ਗਈ? ਕਿਉਂ ਨਵੀਂ ਪਾਰਟੀ ਜਿਹੜੀ ਆ ਬਣਾਉਣ ਦੀ ਜ਼ਰੂਰਤ ਪੈ ਗਈ ਤੇ ਕਿਉਂ ਪੁਰਾਣੀਆਂ ਪਾਰਟੀਆਂ ਨੂੰ ਛੱਡਣਾ ਪੈ ਗਿਆ? ਆ ਤਸਵੀਰਾਂ ਤੁਸੀਂ ਵੇਖੋ ਕਿ ਇਹ ਨੌਜਵਾਨ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਸੀ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਉਹ ਪਾਰਟੀ ਛੱਡ ਦਿੱਤੀ ਆ। ਕਾਰਨ ਕੀ ਬਣਿਆ, ਇਹਦੇ ਬਾਰੇ ਪੂਰੀ ਗੱਲਬਾਤ ਤੁਸੀਂ ਸੁਣਨੀ ਆ। ਤੁਹਾਨੂੰ ਪੂਰੀ ਵੀਡੀਓ ਜਿਹੜੀ ਆ ਵਿਖਾਉਂਦੇ ਆ ਔਰ ਪੂਰਾ ਇਹਨਾਂ ਨੇ ਵਾਕਿਆ ਦੱਸਿਆ ਕਿ ਅਸੀਂ ਕਿੰਨਾ ਸਮਾਂ ਕੰਮ ਕਰਿਆ ਤਾਂ ਕਿੰਨਾ ਸਮਾਂ ਬਾਅਦ ਸਾਨੂੰ ਜਿਹੜੇ ਆ ਸਾਡੇ ਹੱਕ ਉਹ ਨਹੀਂ ਮਿਲੇ ਔਰ ਅਸੀਂ ਪਾਰਟੀ ਜਿਹੜੀ ਆ ਉਹ ਛੱਡ ਦਿੱਤੀ ਤੇ ਅਸੀਂ ਹੁਣ ਨਵੀਂ ਪਾਰਟੀ ਜਿਹੜੀ ਆ ਉਸ ਨੂੰ ਜੁਆਇਨ ਕਰ ਲਿਆ। ਹੁਣ ਨਵੀਂ ਪਾਰਟੀ ਕਿਹੜੀ ਜੁਆਇਨ ਕਰੀ ਆ, ਉਸ ਦੇ ਬਾਰੇ ਵੀ ਗੱਲਬਾਤ ਸਾਰੀ ਹੋਵੇਗੀ ਔਰ ਪੂਰੀਆਂ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ। ਸਾਡੇ ਪੱਤਰਕਾਰ ਪਰਮਿੰਦਰ ਵੇਰਕਾ ਨੇ ਅੰਮ੍ਰਿਤਸਰ ਤੋਂ ਤਸਵੀਰਾਂ ਭੇਜੀਆਂ ਨੇ। ਤਾਂ ਹੁਣ ਇਹ ਤਸਵੀਰਾਂ ਤੁਸੀਂ ਵੇਖੋ ਔਰ ਕਿਵੇਂ ਸਵਾਗਤ ਕੀਤਾ ਜਾ ਰਿਹਾ। ਔਰ ਹਰ ਪਾਰਟੀ 'ਚ ਸਵਾਗਤ ਤਾਂ ਇੰਜ ਹੀ ਹੁੰਦਾ, ਲੇਕਿਨ ਸਮਾਂ ਆਉਣ ਤੇ ਪਿੱਠ ਵਿਖਾਉਂਦੀਆਂ ਨੇ ਬਹੁਤ ਸਾਰੀਆਂ ਪਾਰਟੀਆਂ। ਹੁਣ ਇਹਨਾਂ ਪਹਿਲਾਂ ਆਮ ਆਦਮੀ ਪਾਰਟੀ 'ਚ ਕੰਮ ਕਰਿਆ ਜਾਂ ਹੋਰ ਪਾਰਟੀਆਂ 'ਚ ਕੰਮ ਕਰਿਆ ਸੀ, ਇਹਦੇ ਬਾਰੇ ਵੀ ਪੂਰੀ ਜਾਣਕਾਰੀ ਇਹਨਾਂ ਕੋਲ ਆ, ਤੁਹਾਨੂੰ ਮਿਲੇਗੀ। ਔਰ ਕਿਹੜੇ-ਕਿਹੜੇ ਉਹ ਨੌਜਵਾਨ ਨੇ ਜਿਹੜੇ ਪਾਰਟੀ ਛੱਡ ਕੇ ਇੱਧਰ ਆਏ ਨੇ, ਤਾਂ ਉਹ ਕਿਹੜੇ ਨੇ ਜੋ ਨਵੀਂ ਵਾਰ, ਪਹਿਲੀ ਵਾਰ ਪਾਰਟੀ ਜੁਆਇਨ ਕਰ ਰਹੇ ਆ, ਜਿਨ੍ਹਾਂ ਨੇ ਪਹਿਲਾਂ ਕਿਸੇ ਪਾਰਟੀ ਵਿੱਚ ਕੰਮ ਨਹੀਂ ਸੀ ਕੀਤਾ। ਹੁਣ ਇਹ ਤਸਵੀਰਾਂ ਵੀ ਤੁਸੀਂ ਪੂਰੀਆਂ ਵੇਖਣੀਆਂ, ਤਾਂ ਵੀਡੀਓ ਤੇ ਕਮੈਂਟ ਵੀ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਵੇਰਕਾ। ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨਾਕਾਮੀਆਂ ਵਾ, ਉਹਨਾਂ ਦਾ ਕਰਕੇ ਧੜਾ ਧੜ ਜਿਹੜੇ ਆ ਲੋਕ ਉਹ ਪਾਰਟੀਆਂ ਨੂੰ ਛੱਡ ਛੱਡ ਕੇ ਦੂਜੀਆਂ ਪਾਰਟੀਆਂ ਜੁਆਇਨ ਹੋ ਰਹੇ ਆ। ਇੱਕ ਨਵੀਂ ਪਾਰਟੀ ਖੜੀ ਕੀਤੀ ਆ ਤੇ ਵੀਰ ਹੁਣੀ ਆਮ ਪਾਰਟੀ ਨੂੰ ਛੱਡ ਕੇ ਆਏ ਨੇ। ਇਹਨਾਂ ਨੂੰ ਪੁੱਛਦੇ ਆ ਵੀ ਉਹਨਾਂ ਦੀ ਕਿਹੋ ਜਿਹੀ ਕਾਰਗੁਜ਼ਾਰੀ ਰਹੀ ਆ, ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਕਾਰਨ ਕੀ ਬਣਿਆ? ਸਤਿ ਸ਼੍ਰੀ ਅਕਾਲ ਵੀਰ ਜੀ, ਨਾਮ ਕੀ ਆਪਣਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਮਨਜੀਤ ਅਵਤਾਰ, ਹਲਕਾ ਮਜੀਠਾ ਤੋਂ ਮੈਂ ਬਲਾਕ ਪ੍ਰਧਾਨ ਹਾਂ।
ਆਮ ਪਾਰਟੀ ਛੱਡਣ ਦਾ ਕਾਰਨ ਕੀ ਬਣਿਆ?
ਕਾਰਨ ਵੇਖੋ ਸਰ, ਜਿੰਨੇ ਹੀ ਵਾਅਦੇ ਆ ਉਹਨਾਂ ਤੇ ਬਿਲਕੁਲ ਖਰੇ ਨਹੀਂ ਉਤਰੇ ਆਮ ਪਾਰਟੀ, ਤੇ ਉਹਦੇ ਕਾਰਨ ਥੋੜਾ ਮੈਨੂੰ ਲੱਗਾ ਕਿ ਜਿੱਦਾਂ ਐਸਸੀ ਅਸੀਂ, ਮੈਂ ਵੀ ਮਜ਼੍ਹਬੀ ਸਿੰਘ ਆ, ਐਸਸੀ ਬਰਾਦਰੀ ਨਾਲ ਸੰਬੰਧਿਤ ਆ, ਚਾਹੇ ਹੋਰ ਵੀ ਕੋਈ ਜਨਰਲ ਭਾਈਚਾਰੇ ਆ, ਕਿਸੇ ਦੇ ਵੀ ਉਹ ਕੰਮ ਦੇ ਵਿੱਚ ਮਤਲਬ ਨਹੀਂ, ਉਹਨਾਂ ਨੇ ਸਾਥ ਨਹੀਂ ਦਿੱਤਾ ਕਿਸੇ ਦਾ ਵੀ। ਹੁਣ ਸਾਡੀਆਂ ਬੀਬੀਆਂ ਭੈਣਾਂ ਹੀ ਲਾ ਲਓ, ਕਿਹਾ ਸੀ ਇਹਨਾਂ ਨੇ ਕਿ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਦਿੱਤਾ। ਫਿਰ ਕਿਹਾ ਇਹਨਾਂ ਨੇ ਕਿ ਅਸੀਂ 2500 ਰੁਪਈਆ ਪੈਨਸ਼ਨ ਕਰਾਂਗੇ, ਉਹ ਵੀ ਨਹੀਂ ਦਿੱਤੀ। ਫਿਰ ਕਣਕ ਦੇਣ ਦੀ ਬਜਾਏ ਇਹਨਾਂ ਨੇ ਉਹ ਵੀ ਕਰੀ ਆਉਂਦੀ ਸੀ ਥੋੜੀ ਬਹੁਤੀ, ਉਹ ਵੀ ਕੱਟਤੀ। ਫਿਰ ਨੌਕਰੀਆਂ ਦਾ ਵਾਅਦਾ ਕੀਤਾ, ਉਹ ਵੀ ਝੂਠਾ। ਸਾਰੇ ਵਾਅਦਿਆਂ ਵਿੱਚ ਝੂਠੇ ਆ।
ਕਿੰਨਾ ਸਮਾਂ ਬਿਤਾਇਆ ਤੁਸੀਂ ਆਮ ਆਦਮੀ ਪਾਰਟੀ 'ਚ?
ਮੈਂ ਸਰ 2015 ਤੋਂ ਲੱਗਾ ਜੀ। ਮੈਂ ਜ਼ਿਲ੍ਹਾ 2019 ਦੇ ਵਿੱਚ ਜ਼ਿਲ੍ਹੇ ਦੀ ਚੋਣ ਲੜੀ, ਜ਼ਿਲ੍ਹਾ ਪ੍ਰੀਸ਼ਦ। ਫਿਰ ਉਸ ਤੋਂ ਬਾਅਦ ਆਪਾਂ ਅਹੁਦਿਆਂ ਤੇ ਜਿੱਦਾਂ ਵੀ ਸਾਨੂੰ ਸੇਵਾ ਦਿੱਤੀ ਜਾਂਦੀ ਸੀ, ਅਸੀਂ ਉਸ ਹਿਸਾਬ ਨਾਲ ਸੇਵਾ ਨਿਭਾਈ ਹੈ।
2015 ਤੋਂ ਤੁਸੀਂ ਆਮ ਪਾਰਟੀ ਨਾਲ ਜੁੜੇ ਹੋਏ ਸੀ, ਇਸ ਕਰਕੇ ਉਹਨਾਂ ਦੀਆਂ ਕਾਫੀ ਬਰੀਕੀਆਂ ਤੱਕ ਤੁਸੀਂ ਜਾਣਦੇ ਹੋ ਤੇ ਉਹਨਾਂ ਨੇ ਉਹ ਜੋ ਵੀ ਉਹਨਾਂ ਨੇ ਵਾਅਦੇ ਕੀਤੇ, ਉਹ ਸਾਰੇ ਝੂਠੇ ਨਿਕਲੇ।
ਝੂਠੇ ਸਰ।
92 ਐਮਐਲਏ ਆ, ਹੁਣ ਚਲੋ 94 ਹੋ ਗਏ ਆ। ਚਲੋ ਮੈਂ 92 ਐਮਐਲਏ ਦੇ ਵਿੱਚੋਂ ਕੋਈ ਵੀ ਬੰਦਾ ਇਦਾਂ ਦਾ ਨਹੀਂ ਜਿਹਨੇ ਮੇਰੇ ਨਾਲ ਵਰਕਿੰਗ ਨਹੀਂ ਕੀਤਾ। ਮੈਂ ਇਕੱਲੇ ਇਕੱਲੇ ਐਮਐਲਏ ਦੇ ਨਾਲ ਵਰਕਿੰਗ ਕੀਤਾ। ਔਰ ਜੋ ਜਿੱਦਾਂ ਜਿਮਨੀ ਚੋਣਾਂ ਹੁੰਦੀਆਂ, ਚਾਹੇ ਗੁਜਰਾਤ ਦੇ ਵਿੱਚ ਹੋਈ ਆ ਚੋਣ, ਇਲੈਕਸ਼ਨ ਹੋਈ, ਹਰਿਆਣੇ 'ਚ ਹੁੰਦੀ ਆ, ਅਸੀਂ ਪ੍ਰਚਾਰ ਦੇ ਲਈ ਬਾਹਰ ਵੀ ਜਾਂਦੇ ਰਹੇ ਹਾਂ। ਇਹ ਨਹੀਂ ਕਿ ਨਹੀਂ ਕਿ ਅਸੀਂ ਪੰਜਾਬ 'ਚ ਇਕੱਲਾ ਕੀਤਾ, ਅਸੀਂ ਬਾਹਰਲੀਆਂ ਸਟੇਟਾਂ ਦੇ ਵੀ ਪ੍ਰਚਾਰ ਕਰਕੇ ਆਏ।
ਨਵੀਂ ਪਾਰਟੀ ਦਾ ਨਾਮ ਕੀ ਜਿਹੜੀ ਤੁਸੀਂ ਜੁਆਇਨ ਕੀਤੀ
ਹੈ? ਇਹਨਾਂ ਦਾ ਨਾਮ ਹੈਗਾ ਜੀ ਆਜ਼ਾਦ ਸੰਘਰਸ਼ ਪਾਰਟੀ।
ਕਿੰਨਾ ਕੁ ਸੰਘਰਸ਼ ਧੜਾ ਧੜ ਚੱਲ ਰਿਹਾ ਤੁਹਾਡਾ?
ਸਰ, ਅਜੇ 84 ਦਿਨ ਮੇਰੇ ਖਿਆਲ ਨਾਲ ਹੋਏ ਆ ਪਾਰਟੀ ਲਾਂਚ ਹੋਈ ਨੂੰ, ਤੇ ਪੂਰੀ ਸਟੇਟ ਦੇ ਵਿੱਚ ਹਰਿਆਣਾ, ਗੁਜਰਾਤ, ਇਹਨਾਂ ਦੇ ਵਿੱਚ ਅਸੀਂ ਪਾਰਟੀ ਦਾ ਜਿਹੜਾ ਨਾਮ ਆ ਪੂਰਾ ਰੋਸ਼ਨ ਹੋ ਗਿਆ ਔਰ ਧੜਾ ਧੜ ਜੁਆਇਨਿੰਗਾਂ ਹੋ ਰਿਹਾ। ਔਰ ਮੈਂ ਸਰਚਿੰਗ ਕੀਤਾ ਪਾਰਟੀ ਦੇ ਬਾਰੇ ਤੇ ਔਰ ਇਹ ਪਾਰਟੀ ਜਿਹੜੀ ਆ, ਇਹ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਦੇ ਨਾਲ ਪਾਰਟੀ ਚੱਲਣ ਵਾਲੀ ਆ। ਔਰ ਇਹਨਾਂ ਨੇ ਮੈਨੂੰ ਪਾਰਟੀ ਦਾ ਪੰਜਾਬ ਦਾ ਸਕੱਤਰ ਲਾ ਕੇ ਨਵਾਜਿਆ ਔਰ ਮੈਂ ਪਾਰਟੀ ਦੇ ਅਹੁਦੇ ਤੇ ਜਿਹੜਾ ਇਹਨਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਮੈਂ ਪੂਰਾ ਖਰਾ ਉਤਰਾਂਗਾ ਔਰ ਧੜਾ ਧੜ ਮਜੀਠਾ ਹਲਕਾ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਜੁਆਇਨਿੰਗਾਂ ਕਰਾਵਾਂਗੇ। ਇੰਨੀ ਕੁ ਵਾਹਿਗੁਰੂ ਦੀ ਬੜੀ ਦਇਆ ਵਾ, ਇੰਨਾ ਕੁ ਚਿਹਰਾ ਬਣਾਇਆ ਸੀ ਅਸੀਂ, ਲੋਕਾਂ ਨਾਲ ਪਿਆਰ ਆ, ਅਸੀਂ ਕੰਮਾਂ 'ਚ ਲੋਕਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਭਾਗੀ ਹਾਂ ਜੀ। ਅਸੀਂ ਹਰ ਵੇਲੇ ਲੋਕਾਂ ਦੇ ਨਾਲ ਖੜਦੇ ਹਾਂ। ਇਸ ਕਰਕੇ ਅਸੀਂ, ਤੁਸੀਂ ਮੀਡੀਆ ਵਾਲੇ ਮੇਰੇ ਵੀਰ, ਤੁਹਾਡੇ ਚੈਨਲਾਂ ਤੇ ਖਬਰਾਂ ਚੱਲਣੀਆਂ, ਇਹਨਾਂ ਨੂੰ ਪਤਾ ਲੱਗ ਜੂਗਾ ਕਿ ਅਸੀਂ ਮਨਜੀਤ ਅਬਦਾਲ ਨੇ ਜਾਂ ਪਾਰਟੀ ਸੰਘਰਸ਼ ਪਾਰਟੀ ਦੇ ਵਿੱਚ ਕਿੱਦਾਂ ਲੋਕ ਧੜਾ ਧੜ ਸ਼ਾਮਲ ਹੋ ਰਹੇ ਨੇ। ਔਰ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਸੱਦਾ ਦੇਣਾ ਚਾਹੁੰਦਾ, ਇੱਕ ਇਹ ਨਵੀਂ ਪਾਰਟੀ, ਨਵੀਂ ਸੋਚ ਔਰ ਪੜ੍ਹੇ ਲਿਖੇ ਸਾਰੇ ਸਾਡੀ ਪਾਰਟੀ ਦੇ ਵਿੱਚ ਨੌਜਵਾਨ ਵੀਰ ਰਲ ਰਹੇ ਨੇ। ਔਰ ਸਾਰੇ ਵੀਰਾਂ ਨੂੰ ਮੇਰੇ ਸੱਦਾ, ਭੈਣਾਂ ਨੂੰ ਵੀ ਸੱਦਾ ਵਾ ਕਿ ਪਾਰਟੀ ਦਾ ਸਾਥ ਦੇਈਏ। ਆਓ ਪੂਰੇ ਪੰਜਾਬ ਦੇ ਵਿੱਚ, ਮੈਂ ਕਹਿਣਾ ਚਾਹੁੰਦਾ ਕਿ ਰਲ ਕੇ ਆਪਾਂ ਸਾਥ ਦੇਈਏ, ਪਾਰਟੀ ਨੂੰ ਅੱਗੇ ਲਈਏ। ਆ ਤੁਸੀਂ ਦੇਖਿਆ ਅਕਾਲੀ ਚਾਹੇ ਕਾਂਗਰਸੀ ਹੋਣ, ਚਾਹੇ ਆਮ ਪਾਰਟੀ ਵੀ ਦੇਖ ਲਈ, ਅਸੀਂ ਸਾਰਿਆਂ ਦਾ ਦੇਖ ਲਿਆ। 70 ਸਾਲਾਂ, 75 ਸਾਲਾਂ 'ਚ ਇਹਨਾਂ ਲੋਕਾਂ ਨੇ ਸਾਨੂੰ ਜੁੱਤੀਆਂ ਤੋਂ ਸਿਵਾ ਕੁਝ ਨਹੀਂ ਦਿੱਤਾ, ਚਾਹੇ ਪਰਚਿਆਂ ਤੋਂ ਸਿਵਾ ਸਾਨੂੰ ਕੁਝ ਨਹੀਂ ਦਿੱਤਾ। ਇੱਕ ਨਵੀਂ ਸੋਚ, ਨਵਾਂ ਜਜ਼ਬਾ ਇਹ ਪਾਰਟੀ ਲੈ ਕੇ ਚੱਲਣ ਡਈ ਹੈ। ਤੁਸੀਂ ਆਓ ਸਾਰੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਅਧਿਕਾਰ ਸੰਘਰਸ਼ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅਧਿਕਾਰ ਸੰਘਰਸ਼ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅਧਿਕਾਰ ਸੰਘਰਸ਼ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਅੰਬੇਦਕਰ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਦਕਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਬਹੁਤ ਸਾਰੀਆਂ ਮੁਬਾਰਕਾਂ ਜੀ ਤੁਹਾਨੂੰ।
ਆ ਜਾਓ ਸਾਰੇ ਹੁਣ। ਇਹ ਸਾਰੇ ਜਣੇ ਇੱਧਰ ਆ ਜਾਓ ਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰਾ ਨਾਮ ਮਨਜੀਤ ਸਿੰਘ ਅਬਦਾਲ ਜੀ, ਹਲਕਾ ਮਜੀਠਾ।
ਭਾਈ, ਅੱਜ ਤੁਸੀਂ ਨਵੀਂ ਪਾਰਟੀ ਜੁਆਇਨ ਕੀਤੀ ਹੈ, ਉਹਦੇ ਬਾਰੇ।
ਸਰ, ਮੈਂ ਬਹੁਤ ਬਹੁਤ ਸ਼ੇਰਗਿੱਲ ਸਾਹਿਬ ਦਾ ਔਰ ਮਨਹੇਰਾ ਭੈਣ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ, ਪੰਜਾਬ ਦੇ ਸਕੱਤਰ ਲਾ ਕੇ ਇਹਨਾਂ ਨੇ ਨਵਾਜਿਆ ਮੈਨੂੰ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਇਹਨਾਂ ਨੇ।
ਆਮ ਆਦਮੀ ਪਾਰਟੀ ਛੱਡਣ ਦਾ ਕਾਰਨ ਕੀ ਬਣਿਆ?
ਸਰ, ਆਮ ਪਾਰਟੀ ਠੱਗਾਂ ਦੀ ਪਾਰਟੀ ਹੋ ਗਈ ਜੀ। ਆਮ ਪਾਰਟੀ ਆਈ ਸੀ ਇੱਕ ਬਦਲਾਅ ਦੇ ਨਾਂ ਤੇ, ਉਹ ਇੱਕ ਚੋਰਾਂ ਦੀ ਪਾਰਟੀ ਹੋ ਚੁੱਕੀ ਆ। ਉਹਦੇ ਵਿੱਚ ਕਿਸੇ ਦਾ ਵੈਸੇ ਮੈਨੂੰ ਤੇ ਲੱਗਦਾ ਕਿ ਨਹੀਂ, ਹਾਂ, ਹੁਣ ਫਾਇਦਾ ਤੇ ਹੈ ਨਹੀਂ ਕਿਸੇ ਦਾ ਕੋਈ। ਪਰਚੇ ਤੇ ਪਰਚੇ ਜਿੱਦਾਂ ਕਰੀ ਜਾਂਦੇ, ਝੂਠੇ ਪਾਈ ਜਾਂਦੇ, ਕਿਸੇ ਦਾ ਨਜਾਇਜ਼ ਠੋਕੀ ਜਾਂਦੇ, ਐਵੇਂ ਐਨਕਾਊਂਟਰ ਕਰੀ ਜਾਂਦੇ, ਨਜਾਇਜ਼ ਸਭ ਕੁਝ ਹੋਣ ਡਿਆ। ਪਾਰਟੀ ਨੇ ਮੁੱਦਿਆਂ ਦੇ ਉੱਤੇ ਤੇ ਕਿਸੇ ਦੇ ਉੱਤੇ ਤੇ ਹੈ ਨਹੀਂ ਆ ਉਹ।
ਜਿਹੜੇ ਘਰ ਢਾਏ ਜਾ ਰਹੇ ਆ, ਉਹ ਵੀ ਇੱਕ ਪੋਲੀਟੀਕਲ ਸਟੰਟ ਹੈ ਜੀ?
ਸਰ, ਉਹ ਪੋਲੀਟੀਕਲ ਸਟੰਟ ਹੈ ਸਰ।
ਪਾਰਟੀ ਦੇ ਕਹਿੰਦੇ ਬੜੇ ਕੰਮ ਕਰਨੇ ਆਪਾਂ।
ਸਰ, ਕੰਮ ਤੁਸੀਂ ਦੇਖ ਹੀ ਰਹੇ ਜੀ, ਉਹ ਬੀਬੀ ਆਪਣੀ ਜਿਹੜੀ ਹੌਲਦਾਰ ਉਹਨਾਂ ਨੇ ਨਸ਼ੇ ਦੇ ਫੜੀ ਆ, ਉਹਨਾਂ ਨੂੰ ਕੋਠੀ ਨੂੰ ਸੀਲ ਕਰਤਾ, ਤੋੜੀ ਨਹੀਂ।
ਉਹਦੀ ਕੋਠੀ ਕਿਉਂ ਨਹੀਂ ਢਾਈ ਗਈ ਕਾਰਨ?
ਉਹੀ ਸਰ, ਮੈਂ ਉਹੀ ਤੇ ਕਹਿਣਾ ਵੀ ਇੱਕ ਗਰੀਬ ਸਮਾਜ ਦੇ ਉੱਤੇ ਲੋਕ ਕਰਿਆ, ਇਹਨਾਂ ਦੀ ਅੱਖ ਹੈ ਗਰੀਬ ਸਮਾਜ ਤੇ ਵੀ ਇਹਨਾਂ ਨੂੰ ਉੱਠਣ ਨਹੀਂ ਦੇਣਾ। ਗਰੀਬ ਸਮਾਜ ਤੇ ਇਹਨਾਂ ਦਾ ਪੰਜਾ ਚੱਲਦਾ। ਇਹਨਾਂ ਨੂੰ ਪਤਾ ਵਾ, ਕਾਨੂੰਨ ਨੂੰ ਵੀ, ਆਪਣੀ ਪ੍ਰਸ਼ਾਸਨ ਨੂੰ ਵੀ ਪਤਾ ਕਿ ਅਸੀਂ ਇਹਦੇ ਵਿੱਚ ਆਪਣਾ ਹੈਗੇ ਹੱਕਦਾਰ, ਔਰ ਸਰਕਾਰਾਂ ਨੂੰ ਵੀ ਪਤਾ ਕਿ ਇਹਦੇ ਵਿੱਚ ਅਸੀਂ ਹੱਕਦਾਰ ਆ। ਇਹ ਇਸ ਕਰਕੇ ਨਹੀਂ ਉਹਦਾ ਨਾਂ ਜ਼ਬਤ ਕਰ ਰਹੇ।
ਜਿਹੜੀ ਤੁਸੀਂ ਨਵੀਂ ਪਾਰਟੀ ਜੁਆਇਨ ਕੀਤੀ ਹੈ ਤੇ ਕਿਹੜੇ ਕਿਹੜੇ ਕੰਮ ਹੈ ਤੁਹਾਨੂੰ ਉਤਸ਼ਾਹਿਤ ਹੋਏ ਜਿਹੜੇ ਤੁਸੀਂ ਪਾਰਟੀ ਜੁਆਇਨ ਕੀਤੀ ਹੈ?
ਸਰ, ਪਹਿਲੀ ਗੱਲ ਤੇ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਤੇ ਚੱਲਣ ਤੇ ਆ ਜੀ, ਜੋ ਮੈਨੂੰ ਲੱਗਾ ਇਹਨਾਂ ਦਾ ਡਾਕਟਰ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਲੀ ਪਾਰਟੀ ਹੈ। ਇਹਨਾਂ ਦੀ ਮਤਲਬ ਬਹੁਤ ਵੱਡੀ ਇਹਨਾਂ ਦੀ ਪਹਿਲੀ ਔਰਤਾਂ ਦੇ ਕਿਹੜੇ ਮੁੱਦੇ ਆ, ਔਰਤਾਂ ਨੂੰ ਆਗੂ ਕਰਨਾ, ਔਰਤਾਂ ਨੂੰ ਅੱਗੇ ਲੈ ਕੇ ਚੱਲਣਾ, ਕਿ ਮਤਲਬ ਕਿਹੜੀਆਂ ਸਾਡੀਆਂ ਭੈਣਾਂ ਨੂੰ ਘਰ ਦੇ ਵਿੱਚ ਹੀ ਆਪਾਂ ਨਜ਼ਰਬੰਦ ਕਰਕੇ ਰੱਖਦੇ ਆ, ਉਹਨਾਂ ਨੂੰ ਅਧਿਕਾਰ ਦਿਵਾਉਣੇ, ਉਹਨਾਂ ਦੇ ਹੱਕ ਦਿਵਾਉਣੇ, ਹਰੇਕ ਪੱਧਰ ਤੇ ਪਾਰਟੀ ਕੰਮ ਕਰ ਰਹੀ ਹੈ।
ਜੀ, ਸ਼ਮਸ਼ੇਰ ਸਿੰਘ ਸ਼ੇਰਾ, ਹਲਕਾ ਮਜੀਠਾ, ਪਿੰਡ ਕੋਟਲਾ ਸੈਦਾ। ਅਧਿਕਾਰ ਸੰਘਰਸ਼ ਪਾਰਟੀ ਨੇ ਮੈਨੂੰ ਜੀ ਮਾਨ ਸਤਿਕਾਰ ਬਖਸ਼ਿਆ ਜੀ। ਮੈਂ ਪਾਰਟੀ ਦੇ ਵਿੱਚ ਨੈਸ਼ਨਲ ਯੂਥ ਪ੍ਰੈਜ਼ੀਡੈਂਟ ਦੇ ਤੌਰ ਤੇ ਪਾਰਟੀ ਦੀ ਜ਼ਿੰਮੇਵਾਰੀ ਨਿਭਾ ਰਿਹਾ ਜੀ।
ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ ਇਸ ਪਾਰਟੀ ਦੇ?
ਕੰਮ ਦੇਖੋ ਜੀ, ਮੈਂ ਤੇ ਮੈਂਬਰ ਆਫ ਪਾਰਲੀਮੈਂਟ ਦੀ ਲੋਕ ਸਭਾ ਦੀ ਚੋਣ ਵੀ ਲੜ ਚੁੱਕਿਆ ਜੀ 2024 ਦੀ ਅੰਮ੍ਰਿਤਸਰ ਸਾਹਿਬ ਤੋਂ ਹੀ, ਤੇ ਘਰ ਘਰ ਜਾ ਕੇ ਜੀ ਲੋਕਾਂ ਦੀਆਂ ਸਮੱਸਿਆਵਾਂ ਦੇਖੀਆਂ ਜੀ ਕਿ ਕੀ ਹਾਲ ਲੋਕਾਂ ਦੇ ਜੀ। ਅਜੇ ਤੱਕ ਲੋਕਾਂ ਨੂੰ ਬਾਲੇ ਵਾਲੀਆਂ ਛੱਤਾਂ ਦੀ ਉਹ PGYM scheme ਦੇ ਤਹਿਤ ਜੋ ਵੀ ਸਮੱਸਿਆਵਾਂ ਜੀ ਉਹਨਾਂ ਦੀਆਂ, ਅਜੇ ਤੱਕ ਉਹ ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਸਕੀਆਂ ਜੀ। ਤੇ ਹਲਕੇ ਮਜੀਠੇ ਦੀ ਗੱਲ ਕਰਦੇ ਹਾਂ ਜੀ, ਹਲਕਾ ਮਜੀਠਾ, ਪੂਰਾ ਪੰਜਾਬ ਡੇ ਬਾਈ ਡੇ ਜਿਹੜਾ ਨਸ਼ਾ ਵੱਧਦਾ ਹੀ ਜਾ ਰਿਹਾ ਜੀ।
ਕੋਈ ਵਿਕਾਸ ਨਹੀਂ ਹੋਇਆ ਜੀ ਇਹਨਾਂ ਦਾ, ਨਾ ਪਹਿਲੀਆਂ ਸਰਕਾਰਾਂ ਨੇ ਕੀਤਾ, ਨਾ ਅੱਜ ਹੋ ਰਿਹਾ ਜੀ।
ਜਿਹੜੇ ਸ਼ਰਾਬ ਨਾਲ ਤੇ ਮੌਤਾਂ ਹੋਈਆਂ ਹਲਕੇ ਮਜੀਠੇ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤੇ ਦੇਖੋ ਜੀ, ਜਦੋਂ ਕਾਂਗਰਸ ਦੀ ਸਰਕਾਰ ਸੀ, ਅਕਾਲੀ ਗੌਰਮੈਂਟ ਦੀ ਸਰਕਾਰ ਸੀ, ਉਦੋਂ ਵੀ ਸਾਰਾ ਕੁਝ ਇੱਦਾਂ ਹੋਇਆ ਸੀ ਜੀ। ਮੁਸ਼ਲ ਪਿੰਡ ਦੇ ਵਿੱਚ ਕੋਈ ਉਦੋਂ ਵੀ 11 ਦੇ ਕਰੀਬ ਮੌਤਾਂ ਹੋ ਚੁੱਕੀਆਂ ਸੀ, ਉਸੇ ਤਰ੍ਹਾਂ ਹੁਣ ਵੀ ਹੋ ਰਹੀਆਂ ਜੀ। ਇਹ ਸਿਲਸਿਲਾ ਇੱਦਾਂ ਹੀ ਜਾਰੀ ਰਹਿਣਾ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤੇ ਇਹੋ ਹੀ ਅਪੀਲ ਕਰਨਾ ਚਾਹੁੰਦਾ ਜੀ ਸਾਰੇ ਸਮੂਹ ਪੰਜਾਬ ਵਾਸੀਆਂ ਨੂੰ, ਹਲਕੇ ਮਜੀਠੇ ਦੇ ਵਾਸੀਆਂ ਨੂੰ, ਕਿ ਇਹਨਾਂ ਆਉਣ ਵਾਲੀਆਂ ਜਿੰਨੀਆਂ ਵੀ ਇਹ ਸਰਕਾਰਾਂ ਜੀ, ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਮਾਰ-ਮਾਰ ਪਾਥੀਆਂ ਭਜਾਓ ਜੀ। ਹਾਂਜੀ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਜੀ, ਪੰਜਾਬ ਦੀ ਜਵਾਨੀ ਖਤਮ ਕਰ ਦਿੱਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸਤਵੀਰ ਕੌਰ ਮਨਹੇੜਾ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ।
ਅੱਜ ਜਿਹੜੇ ਤੁਸੀਂ ਅੰਮ੍ਰਿਤਸਰ ਪਹੁੰਚੇ ਗੁਰੂ ਨਗਰੀ ਦੇ ਵਿੱਚ, ਉਹਦੇ ਬਾਰੇ ਦੱਸੋ।
ਹਾਂਜੀ, ਅੱਜ ਰਾਤੀ ਉਹ ਮੇਰੀ ਪ੍ਰੈਜ਼ੀਡੈਂਟ ਸਾਹਿਬ ਨਾਲ ਗੱਲ ਹੋਈ ਸੀ ਕਿ ਪਾਰਟੀ ਦੀ ਇੱਥੇ ਇੱਕ ਬਹੁਤ ਜ਼ਰੂਰੀ ਜੁਆਇਨਿੰਗ ਹੈ ਔਰ ਉਸ ਸੰਬੰਧ ਦੇ ਵਿੱਚ ਵੀ ਬਾਕੀ ਪਾਰਟੀ ਦੀਆਂ ਜੋ ਗਤੀਵਿਧੀਆਂ, ਉਹਨਾਂ ਨੂੰ ਤੇਜ਼ ਕਰਨ ਲਈ ਵੀ ਅਸੀਂ ਹੁਣ ਬਾਅਦ 'ਚ ਮੀਟਿੰਗ ਕਰਾਂਗੇ, ਡਿਸਕਸ ਕਰਨੇ ਆ ਕੁਛ ਮੁੱਦੇ, ਉਹ ਕਰਾਂਗੇ। ਬਾਕੀ ਜਿਹੜੀ ਅੱਜ ਜੁਆਇਨਿੰਗ ਹੋਈ ਹੈ, ਸਰਦਾਰ ਮਨਜੀਤ ਸਿੰਘ ਅਬਦਾਲ ਨੇ ਅਧਿਕਾਰ ਸੰਘਰਸ਼ ਪਾਰਟੀ ਦੇ ਵਿੱਚ ਜਿਹੜਾ ਉਹ ਆਏ ਹੈ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ, welcome ਕਰਦੀ ਹਾਂ। ਔਰ ਬਾਕੀ ਆਮ ਹੋਰ ਲੋਕਾਂ ਨੂੰ ਵੀ ਮੈਂ ਇਹ ਕਹਿਣਾ ਚਾਹਾਂਗੀ ਇਸ ਤੁਹਾਡੇ ਮੀਡੀਏ ਦੇ ਥਰੂ, ਤੁਹਾਡੇ ਥਰੂ, ਕਿ ਵੀ ਅਧਿਕਾਰ ਸੰਘਰਸ਼ ਪਾਰਟੀ ਦੇ ਨਾਲ ਜੁੜਨ ਔਰ ਜੋ ਲੋਕਾਂ ਦੇ ਲੰਬੇ ਸਮੇਂ ਤੋਂ ਰੁਕੇ ਹੋਏ ਕੰਮਕਾਜ, ਉਹਨਾਂ ਨੂੰ ਅਸੀਂ ਪੂਰਾ ਕਰਨਾ ਚਾਹੁੰਦੇ ਆ, ਲੋਕਾਂ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਆ। ਔਰ ਇਸ ਪਾਰਟੀ ਦੇ ਵਿੱਚ ਹਰ ਵਰਗ ਦਾ, ਹਰ ਸਮਾਜ ਦਾ ਪੂਰਾ ਜਿਹੜਾ ਮਾਨ ਸਨਮਾਨ ਹੈ, ਅਸੀਂ ਉਹ ਕਰਾਂਗੇ। ਔਰ
ਮੈਂ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ, ਨੈਸ਼ਨਲ ਪ੍ਰੈਜ਼ੀਡੈਂਟ, ਅਧਿਕਾਰ ਸੰਘਰਸ਼ ਪਾਰਟੀ।
ਜਿਹੜੀ ਅੱਜ ਦੀ ਭਾਈ ਤੁਸੀਂ ਮੀਟਿੰਗ ਰੱਖੀ ਗਈ, ਉਹਦੇ ਬਾਰੇ ਦੱਸੋ।
ਅੱਜ ਅਸੀਂ ਸਰਦਾਰ ਮਨਜੀਤ ਸਿੰਘ ਅਬਦਾਲ, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦੇ ਮਜੀਠਾ ਬਲਾਕ ਦੇ ਪ੍ਰੈਜ਼ੀਡੈਂਟ ਸੀ, ਅੱਜ ਉਹਨਾਂ ਨੂੰ ਅਧਿਕਾਰ ਸੰਘਰਸ਼ ਪਾਰਟੀ ਵਿੱਚ ਸ਼ਾਮਲ ਕਰਨ ਵਾਸਤੇ, ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਇਹ ਮੀਟਿੰਗ ਰੱਖੀ ਆ ਜੀ। ਆਪ ਮੀਡੀਆ ਦੇ ਸਾਰੇ ਭਰਾਵਾਂ ਨੂੰ ਇਸ ਮੀਟਿੰਗ ਵਿੱਚ ਆਉਣ ਦਾ ਜੀ ਆਇਆਂ, welcome ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੁੱਦਿਆਂ ਦਾ ਜਿਹੜੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਸਾਡਾ ਜਿਹੜਾ ਮੇਨ ਮਕਸਦ ਹੈਗਾ, ਪਹਿਲਾਂ ਤੇ ਐਜੂਕੇਸ਼ਨ ਹੈਗਾ। ਸੰਵਿਧਾਨ ਦੀ ਧਾਰਾ 21A ਕਹਿੰਦੀ ਆ ਕਿ ਭਾਰਤੀ ਹਰ ਬੱਚੇ ਨੂੰ 14 ਸਾਲ ਦੀ ਏਜ ਤੱਕ ਫ੍ਰੀ ਐਜੂਕੇਸ਼ਨ ਦੇਣੀ ਆ, ਜਿਹੜੀ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਆ। ਔਰ ਅਧਿਕਾਰ ਸੰਘਰਸ਼ ਪਾਰਟੀ ਦੀ ਸਰਕਾਰ ਆਉਣ ਤੇ ਸਭ ਤੋਂ ਪਹਿਲਾਂ ਅਸੀਂ ਉਹਦੇ 'ਚ ਕੋਈ ਕਿਸੇ ਵਰਗ ਦਾ, ਕਿਸੇ ਜਾਤ ਦਾ ਵਰਣਨ ਨਹੀਂ ਆ, 14 ਸਾਲ ਦੀ ਏਜ ਤੱਕ ਹਰ ਭਾਰਤੀ ਬੱਚੇ ਨੂੰ ਫ੍ਰੀ ਐਜੂਕੇਸ਼ਨ ਦੇਣੀ ਆ ਔਰ ਉਹ ਸਾਡਾ ਪਹਿਲਾ ਕੰਮ ਹੋਏਗਾ ਜੀ।
ਔਰਤਾਂ ਦੇ ਹੱਕਾਂ ਲਈ ਕੀ ਕੀਤਾ ਜਾਏ?
ਔਰਤਾਂ ਨੂੰ ਹਰ ਖੇਤਰ ਦੇ ਵਿੱਚ ਜਿਹੜਾ ਆ ਅਸੀਂ ਬਰਾਬਰ ਦਾ ਜਿਹੜਾ ਆ ਉਹ ਅਧਿਕਾਰ ਦੇਵਾਂਗੇ। ਦੇਖੋ ਭੈਣ ਜੀ ਸਤਿਕਾਰਯੋਗ ਸਤਵੀਰ ਕੌਰ ਮਨਹੇੜਾ ਜੀ ਮੇਰੇ ਨਾਲ ਬੈਠੇ ਨੇ, ਪਾਰਟੀ ਦੇ ਨੈਸ਼ਨਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਔਰ ਪਾਰਟੀ ਦੀਆਂ ਪਾਲਿਸੀਆਂ ਬਣਾਉਣ ਵਿੱਚ, ਪਾਰਟੀ ਦਾ ਪ੍ਰੋਗਰਾਮ ਬਣਾਉਣ ਦੇ ਵਿੱਚ ਇਹਨਾਂ ਦਾ ਸਾਰੇ ਦਾ ਸਾਰਾ ਬਹੁਤ ਯੋਗਦਾਨ ਆ। ਔਰ ਇਸੇ ਤਰ੍ਹਾਂ ਹੀ ਸਾਡੇ ਇੱਥੋਂ ਬਾਬਾ ਬਕਾਲਾ ਤੋਂ ਪ੍ਰਿੰਸੀਪਲ ਰਿਟਾਇਰ ਹੋਏ ਨੇ ਸਤਵਿੰਦਰ ਕੌਰ ਜੀ, ਉਹ ਵੀ ਪਾਰਟੀ ਦੇ ਪੰਜਾਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ। ਹੋਰ ਬਹੁਤ ਸਾਰੇ ਖੇਤਰਾਂ ਦੇ ਵਿੱਚ ਜਿਹੜੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਉੱਥੇ ਕੰਮ ਕਰ ਰਹੀਆਂ ਲੇਡੀਜ਼ ਜੀ।
ਦਲਿਤ ਪਰਿਵਾਰਾਂ ਦੇ ਜਿਹੜੇ ਹੱਕ ਆ, ਉਹਨਾਂ ਨੂੰ ਉਹ ਦਵਾਏ ਜਾਣਗੇ ਉਹਨਾਂ ਨੂੰ?
ਬਿਲਕੁਲ ਜੀ, ਉਹਨਾਂ ਵਾਸਤੇ ਹੀ ਪਾਰਟੀ ਜਿਹੜੀ ਆ ਉਹ ਕੰਮ ਕਰੇਗੀ। ਜਿੱਥੇ ਜਿੱਥੇ ਵੀ ਜਿਵੇਂ ਸੰਵਿਧਾਨ ਦੀ 85ਵੀਂ ਸੋਧ ਆ ਪੰਜਾਬ ਵਿੱਚ ਲਾਗੂ ਨਹੀਂ ਹੋਈ ਹਾਲੀ ਤੱਕ, ਉਹਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਏਗਾ। 1972 ਦਾ ਲੈਂਡ ਸੀਲਿੰਗ ਐਕਟ ਜਿਹੜਾ ਆ ਉਹਨੂੰ ਵੀ ਲਾਗੂ ਕੀਤਾ ਜਾਏਗਾ, ਕਿਉਂਕਿ ਦੇਖੋ ਸੰਵਿਧਾਨ ਦੇ ਵਿੱਚ ਸਾਰੀਆਂ ਪ੍ਰੋਵੀਜ਼ਨ ਚ ਹੈਗੀਆਂ, ਬਟ ਉਹਨਾਂ ਨੂੰ ਲਾਗੂ ਕਰਨਾ ਹੈ, ਉਹਨਾਂ ਨੂੰ ਅਧਿਕਾਰ ਸੰਘਰਸ਼ ਪਾਰਟੀ ਦੀ ਸਰਕਾਰ ਆਉਣ ਤੇ ਲਾਗੂ ਕੀਤਾ ਜਾਏਗਾ ਜੀ।
ਤੇ ਜਿਹੜਾ ਪੰਜਾਬ ਦੇ ਨਸ਼ੇ ਦਾ
ਦੇਖੋ, ਇਹ ਨਸ਼ਿਆਂ ਦੀ ਜਿਹੜੀ ਪ੍ਰੋਬਲਮ ਹੈਗੀ ਆ, ਇਹ ਜਦ ਤੱਕ ਪੋਲੀਟੀਕਲ ਲੋਕਾਂ ਦੀ ਵਿਲ ਨਹੀਂ ਹੁੰਦੀ ਤਦ ਤੱਕ ਇਹ ਕੋਈ ਵੀ ਕ੍ਰਾਈਮ ਨਹੀਂ ਹੋ ਸਕਦਾ। ਇਹ ਨਸ਼ਿਆਂ ਦਾ ਜਿਹੜਾ ਆ ਸ਼ੁਰੂ ਕੀਤਾ ਅਕਾਲੀ ਸਰਕਾਰ ਵੇਲੇ, ਉਸ ਤੋਂ ਬਾਅਦ ਕਾਂਗਰਸ ਦੇ ਵਿੱਚ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਇਹ ਲੋਕ ਹੈ, ਪੋਲੀਟੀਕਲ ਲੋਕ ਹੈ, ਇਹਨਾਂ ਨੇ ਨਸ਼ੇ ਵਿਕਵਾਏ ਆ, ਇਹਨਾਂ ਨੇ ਇਹ ਵਗਦੀ ਗੰਗਾ ਚੋਂ ਹੱਥ ਧੋਤੇ ਆ। ਸੋ ਅਧਿਕਾਰ ਸੰਘਰਸ਼ ਪਾਰਟੀ ਆਉਣ ਤੇ ਜਿਹੜੇ ਆ ਅਸੀਂ ਇਹਨਾਂ ਨੂੰ ਸਖਤੀ ਨਾਲ ਜਿਹੜਾ ਆ ਉਹ ਬੰਦ ਕਰਾਂਗੇ ਨਸ਼ਿਆਂ ਨੂੰ।
ਜਿਹੜੀ ਆਮ ਆਦਮੀ ਸਰਕਾਰ ਉਹ ਨਸ਼ਿਆਂ ਯੁੱਧ ਮੁਹਿੰਮ ਵੀ ਸ਼ੁਰੂ ਕੀਤੀ ਹੋਈ ਹੈ ਉਹਨਾਂ ਨੇ, ਕੀ ਲੱਗਦਾ ਕੋਈ ਫਰਕ ਪਿਆ?
ਦੇਖੋ, ਮੈਨੂੰ ਲੱਗਿਆ ਤੁਸੀਂ ਮਜੀਠਾ 'ਚ ਦੇਖ ਲਿਆ, ਬਾਬਾ ਬਕਾਲਾ 'ਚ ਦੇਖ ਲਿਆ, ਖਡੂਰ ਸਾਹਿਬ ਦੇਖ ਲਿਆ, ਇਹਨਾਂ ਦਾ ਇੱਕ ਡਰਾਮਾ ਹੈ ਉਹ ਠੁੱਸ ਹੋ ਕੇ ਰਹਿ ਗਿਆ ਹੈ। ਹੋਇਆ ਨਹੀਂ ਇਹਨਾਂ ਕੋਲ, ਕਿਉਂਕਿ ਇਹਨਾਂ ਦੇ ਆਪਣੇ ਬੰਦੇ ਜਿਹੜੇ ਸ਼ਾਮਲ ਹੈ ਨਾ ਉਹਦੇ ਵਿੱਚ, ਇਸ ਕਰਕੇ ਇਹਨਾਂ ਕੋਲ ਕੰਟਰੋਲ ਨਹੀਂ ਹੋਇਆ। ਅਧਿਕਾਰ ਸੰਘਰਸ਼ ਪਾਰਟੀ ਦੇ ਜਿੰਨੇ ਸਾਡੇ ਵਰਕਰ ਆ ਅਹੁਦੇਦਾਰ ਸਾਹਿਬਾਨ ਆ, ਅਸੀਂ ਇਹ ਫੈਸਲਾ ਕੀਤਾ ਹੈ ਕਿ ਕੋਈ ਵੀ ਸਾਡਾ ਵਰਕਰ, ਸਾਡਾ ਅਹੁਦੇਦਾਰ ਜਾਂ ਸਾਡਾ ਜਿਹੜਾ ਲੀਡਰ ਹੋਏਗਾ ਉਹ ਇਹਦੇ ਵਿੱਚ ਸ਼ਾਮਲ ਨਹੀਂ ਹੋਏਗਾ, ਸਖਤੀ ਨਾਲ ਇਹਨਾਂ ਨੂੰ ਬੰਦ ਕਰਾਵਾਂਗੇ।
ਜਿਹੜੇ ਸਰਦਾਰ ਮਨਜੀਤ ਸਿੰਘ ਜੀ।
ਦੇਖੋ, ਨੌਜਵਾਨ ਨੇ, ਐਨਰਜੈਟਿਕ ਨੇ ਔਰ ਇਹਨਾਂ 'ਚ ਜਜ਼ਬਾ ਹੈ ਸੇਵਾ ਕਰਨ ਦਾ ਲੋਕਾਂ ਦੀ। ਅਸੀਂ ਸਰਦਾਰ ਮਨਜੀਤ ਸਿੰਘ ਨੂੰ ਅਧਿਕਾਰ ਸੰਘਰਸ਼ ਪਾਰਟੀ ਵਿੱਚ ਆਉਣ ਤੇ ਜੀ ਆਇਆਂ ਕਹਾਂਗੇ ਔਰ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇਵਾਂਗੇ। ਅਸੀਂ ਫੈਸਲਾ ਕੀਤਾ ਪਾਰਟੀ ਨੇ, ਰਾਤੀ ਭੈਣ ਜੀ ਹੋਣਾਂ ਨਾਲ ਮੇਰੀ ਗੱਲ ਹੋਈ ਸੀ, ਪੰਜਾਬ ਪ੍ਰਧਾਨ ਜੀ ਨਾਲ ਵੀ ਇਹਨਾਂ ਦੀ ਗੱਲ ਹੋਈ ਸੀ। ਅਸੀਂ ਇਹਨਾਂ ਨੂੰ ਪੰਜਾਬ ਦਾ ਜਿਹੜਾ ਹੈ ਸਕੱਤਰ ਪਾਰਟੀ ਦੇ ਵਿੱਚ ਨਿਯੁਕਤ ਕਰਨ ਜਾ ਰਹੇ ਹਾਂ ਜੀ।
ਪਰ ਜਿਹੜੀ ਪੁਲਿਸ ਵੱਲੋਂ ਉਹਨਾਂ ਵੱਲੋਂ ਜਿਹੜੇ ਨਸ਼ਾ ਤਸਕਰਾਂ ਦੇ ਮਕਾਨ ਵੀ ਢਾਏ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਤੇ ਨਸ਼ੇ ਵੇਚ ਕੇ ਮਕਾਨ ਬਣਾਇਆ, ਉਹ ਤੇ ਢਾਉਣਾ ਬਣਦਾ ਹੈ। ਬਟ ਇੱਕ ਗੱਲ, ਅਸੀਂ ਇਸ ਗੱਲ ਨਾਲ ਬਹੁਤਾ ਸਹਿਮਤ ਨਹੀਂ ਕਿ ਜਿਹੜਾ ਕਿਸੇ ਦੇ ਬੱਚਿਆਂ ਨੂੰ ਘਰੋਂ ਬੇਘਰ ਕਰ ਦੇਣਾ, ਤੁਸੀਂ ਉਸ ਬੰਦੇ ਨੂੰ ਜੇਲ੍ਹ 'ਚ ਸੁੱਟੋ, ਜਿਹੜਾ ਨਸ਼ੇ ਵੇਚਦਾ ਉਹਨੂੰ ਜਿੱਥੇ ਜਿੰਨੀ ਮਰਜ਼ੀ ਸਜ਼ਾ ਦਿਓ, ਬਟ ਉਹਦੇ ਪਰਿਵਾਰ ਨੂੰ ਘਰੋਂ ਬੇਘਰ ਕਰ ਦੇਣਾ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ।
ਪਰ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਜਿਹੜੇ ਛੋਟੇ ਹੈਗੇ ਆ, ਉਹਨਾਂ ਨੂੰ ਫੜਿਆ, ਜਿਹੜੇ ਵੱਡੇ ਮਗਰਮੱਛ ਉਹਨਾਂ ਨੂੰ ਪੁਲਿਸ ਕਾਬੂ ਨਹੀਂ।
ਬਿਲਕੁਲ ਇਹ ਗੱਲ ਠੀਕ ਹੈ ਤੁਹਾਡੀ। ਹਾਲੀ ਤੱਕ ਨਸ਼ਾ ਜਿਹੜੇ ਆ ਉਹ ਕਰਨ ਵਾਲਿਆਂ ਨੂੰ ਫੜਿਆ ਗਿਆ, ਕਿਸੇ ਵੀ ਵੱਡੇ ਨਸ਼ਾ ਵੇਚਣ ਵਾਲੇ ਨੂੰ ਅੱਜ ਤੱਕ ਫੜਿਆ ਨਹੀਂ ਗਿਆ, ਕਿਉਂਕਿ ਸਰਕਾਰ ਦੀ ਵਿੱਲ ਨਹੀਂ ਹੈਗੀ ਜਾਂ ਸਰਕਾਰ ਉਹਦੇ 'ਚ ਸ਼ਮੂਲੀਅਤ ਹੈ ਜੀ ਉਹਨਾਂ ਦੀ।
ਪਰ ਡੀਜੀਪੀ ਵੱਲੋਂ ਵੀ ਬਿਆਨ ਆ ਵੀ 31 ਮਈ ਤੱਕ ਜਿਹੜਾ ਨਸ਼ਾ ਦਾ ਜਿਹੜਾ ਵੀ ਹੋਊਗਾ ਉਹਦੇ ਇਲਾਕੇ ਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਉਹ ਜ਼ਿੰਮੇਵਾਰ ਹੋਊਗਾ, ਤੁਹਾਨੂੰ ਕਿਸ ਤਰ੍ਹਾਂ ਲੱਗਦਾ?
ਤੁਸੀਂ ਵੇਖ ਲਿਓ, ਜੇ ਕਿਤੇ ਹਟ ਗਿਆ ਤੇ ਫੇਰ ਦੇਖੋ ਉਸੇ ਤਰ੍ਹਾਂ ਚੱਲ ਰਿਹਾ, ਲੋਕ ਪੀ ਵੀ ਰਹੇ ਆ, ਆਹ ਸੜਕਾਂ ਤੇ ਟੀਕੇ ਲਾ ਰਹੇ ਆ।
ਸਾਨੂੰ ਤੇ ਪ੍ਰਸ਼ਾਸਨ ਦਾ ਵਿੱਚ ਰੋਲ ਹੈਗਾ, ਤੁਹਾਨੂੰ ਕੀ ਲੱਗਦਾ?
ਬਿਲਕੁਲ ਜੀ, ਬਿਲਕੁਲ ਰੋਲ ਹੈ ਜੀ, ਇਹ 'ਚ ਦੋ ਰਾਵਾਂ ਨਹੀਂ ਜੀ।
ਫਿਰ ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਆਪਣੀ ਪਾਰਟੀ ਨੂੰ ਲੈ ਕੇ?
ਅਸੀਂ ਅਧਿਕਾਰ ਸੰਘਰਸ਼ ਪਾਰਟੀ ਵੱਲੋਂ ਅਪੀਲ ਕਰਦੇ ਹਾਂ ਪੰਜਾਬ ਦੀ ਔਰ ਦੇਸ਼ ਭਰ ਦੀ ਜਨਤਾ ਨੂੰ ਵੀ ਇਹ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਵਾਸਤੇ, ਨਸ਼ਿਆਂ ਤੋਂ ਮੁਕਤ, ਭ੍ਰਿਸ਼ਟਾਚਾਰ ਤੋਂ ਮੁਕਤ ਜੇ ਤੁਸੀਂ ਦੇਸ਼ ਚਾਹੁੰਦੇ ਹੋ, ਜੇ ਦੇਸ਼ ਦੀ ਤਰੱਕੀ ਚਾਹੁੰਦੇ ਹੋ, ਤੇ ਇਹਨੂੰ ਅਧਿਕਾਰ ਸੰਘਰਸ਼ ਪਾਰਟੀ ਨੂੰ ਅੱਗੇ ਲਿਆਈਏ ਔਰ ਅਧਿਕਾਰ ਸੰਘਰਸ਼ ਪਾਰਟੀ ਦਾ ਰਾਜ ਲਿਆ ਕੇ ਲੋਕਾਂ ਨੂੰ ਇੱਕ ਵਧੀਆ ਦੇਸ਼, ਤਰੱਕੀ ਕਰਨ ਵਾਲਾ ਦੇਸ਼, ਇੱਕ ਸ਼ਾਂਤਮਈ ਮਾਹੌਲ ਵਾਲਾ ਦੇਸ਼ ਅਸੀਂ ਦੇ ਸਕੀਏ ਜੀ।
ਤਾਂ ਪਿੰਡਾਂ ਦੇ ਵਿੱਚ ਜਾ ਕੇ ਜਾਗਰੂਕ ਕਰੋਗੇ ਆਪਣੀ ਜਿਹੜੀ ਪਾਰਟੀ ਹੈ ਜੀ?
ਬਿਲਕੁਲ ਜੀ, ਸਾਡੀਆਂ ਟੀਮਾਂ ਹੁਣ ਵੀ ਲੱਗੀਆਂ ਹੋਈਆਂ ਨੇ ਪਿੰਡਾਂ ਦੇ ਵਿੱਚ, ਲੋਕਾਂ ਨੂੰ ਇਹਦੇ ਤੇ ਅਵੇਅਰ ਕਰਨ ਵਾਸਤੇ ਅਸੀਂ ਲੱਗੇ ਹੋਏ ਹਾਂ ਜੀ।